ਇਹ ਘੋੜਸਵਾਰ ਸੱਯਦ ਨੂਰਪੁਰੀਏ ਨੂੰ ਕਹਿਣ ਲੱਗਾ, ਕਹਿੰਦਾ ਜੀ ਅਸੀਂ ਤੁਹਾਨੂੰ ਤਾਂ ਲੈਣ ਆਏ ਆਂ, ਇੱਕ ਪਲੰਗ ਪਰ ਹਾਜੀ ਸੈਯਦ, ਇੱਕ ਪਲੰਗ ਦੇ ਉੱਤੇ ਸੈਯਦ ਹੈ ਜਿਹੜਾ ਹਾਜੀ ਹੈ, ਹਜ ਕਰਕੇ ਆਇਆ, ਉਹ ਉੱਥੇ ਆਇਆ ਹੋਇਆ, ਉਹਦੀ ਸਾਧੀ ਦੇਣ ਦੇ ਲਈ ਤੁਹਾਨੂੰ ਬੁਲਾਇਆ ਹੈ। ਜਾਣ ਗਇਓ ਸਗਰੀ ਬਿਧ ਸੋ ਤਬ, ਇਹ ਸਭ ਜਾਣ ਗਿਆ। ਮੈਂ ਗੁਰ ਕਾਜ ਬਿਖ ਅਬ ਆਏ। ਇਹ ਕਹਿੰਦਾ ਹੁਣ ਮੈਂ ਗੁਰੂ ਸਾਹਿਬ ਜੀ ਦੇ ਕੰਮ ਆਵਾਂਗਾ। ਇਹ ਉਹਨੂੰ ਨਹੀਂ ਕਹਿੰਦਾ, ਆਪਣੇ ਆਪ ਬਾਤ ਕਰਦਾ ਹੈ। ਕਹਿੰਦਾ ਮੇਰਾ ਜਨਮ ਧੰਨ ਹੈ, ਐਸੇ ਸਤਿਗੁਰਾਂ ਦੇ ਕੰਮ ਆਵਾਂਗਾ, ਸੇਵਾ ਕਰਾਂਗਾ, ਅਜਿਹਾ ਸ਼ੁਭ ਫਲ ਪ੍ਰਾਪਤ ਹੋਵੇਗਾ। ਹੁਣ ਸੱਯਦ ਨੂਰਪੁਰ ਵਾਲਾ ਆਇਆ ਆ, ਜਦੋਂ ਦਰਵਾਜ਼ੇ ਦੇ ਕੋਲ ਆਇਆ ਤੇ ਵੇਖਿਆ ਕਿ ਦਰਵਾਜ਼ੇ ਦੇ ਪਾਸ ਇੱਕ ਤੰਬੂ ਲੱਗਾ ਹੋਇਆ ਹੈ। ਤੰਬੂ ਦੇ ਕੋਲ ਜਾ ਕੇ ਕੀ ਵੇਖਿਆ ਕਿ ਤੰਬੂ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਬੈਠੇ ਹਨ। ਸਤਿਗੁਰ ਜੀ ਨੂੰ ਬੈਠਿਆਂ ਨੂੰ ਇਸ ਨੇ ਪਹਿਚਾਣ ਲਿਆ। ਉਹ ਇਹ ਸੱਯਦ ਆਇਆ, ਜਾ ਕੇ ਮਹਾਰਾਜ ਜੀ ਨੂੰ ਬੰਦਨਾ ਕਰਨ ਲੱਗਾ ਨਾ ਮਹਾਰਾਜ ਨੂੰ ਜਾ ਕੇ, ਤਾਂ ਸੱਚੇ ਪਾਤਸ਼ਾਹ ਜੀ ਨੇ ਉਸੇ ਵੇਲੇ ਉਹਨੂੰ ਪਿੱਛਿਓਂ ਇਸ਼ਾਰਾ ਕਰ ਦਿੱਤਾ ਹੈ। ਤੇ ਪਾਤਸ਼ਾਹ ਨੇ ਇਸ਼ਾਰਾ ਕਰਤਾ ਕਿ ਸਾਡੇ ਕੋਲ ਹਜੇ ਨਾ ਆਵੋ, ਹੁਣ ਤੁਸੀਂ ਸਭਾ ਦੇ ਵਿੱਚ ਜਾਓ, ਜਿਹੜੀ ਅੱਗੇ ਤੁਰਕਾਂ ਦੀ ਸਭਾ ਹੈ, ਤੁਰੰਤ ਉੱਥੇ ਜਾਣਾ ਕਰੋ। ਦਾ ਇਸ਼ਾਰਾ ਸਮਝ ਕੇ ਨਾ ਨੂਰਪੁਰੀਆ ਸੱਯਦ ਹੈ ਜਿਹੜਾ ਮਹਾਰਾਜ ਜੀ ਦੀ ਆਸ਼ਾ ਜਾਣ ਕੇ ਉਸੇ ਵੇਲੇ ਮਹਾਰਾਜ ਜੀ ਦੇ ਤੰਬੂ ਤੋਂ ਵਾਪਸ ਹੋਇਆ ਹੈ। ਸਤਿਗੁਰ ਜੀ ਦੀ ਗੱਲ ਸਮਝ ਗਿਆ ਹੈ।